ਵੇਲੇ ਦੀ ਸਭ ਤੋਂ ਵੱਡੀ ਖਬਰ ਮੋਹਾਲੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪੰਜਾਬ ਸਰਕਾਰ ਵੱਲੋਂ ਨ- ਨਸ਼ੇ ਦੇ ਖਿਲਾਫ ਯੁੱਧ ਤੇ ਲਗਾਤਾਰ ਕਾਰਵਾਈ ਹੁੰਦੀ ਨਜ਼ਰ ਆ ਰਹੀ ਹੈ। ਨਸ਼ੇ ਦੇ ਖਿਲਾਫ ਲਗਾਤਾਰ ਨਸ਼ੇੜੀਆਂ ਨੂੰ, ਨਸ਼ੇ ਵੇਚਣ ਵਾਲਾ ਤੇ ਪੂਰੀ ਨਕੇਲ ਕੱਸੀ ਜਾ ਰਹੀ ਹੈ। ਇਹਦੇ ਉੱਪਰ ਹੀ ਇੱਕ ਪੰਜਾਬ ਸਰਕਾਰ ਵੱਲੋਂ ਬੜਾ ਸਖਤ ਐਕਸ਼ਨ ਲਿੱਤਾ ਗਿਆ ਹੈ ਤੇ ਪੰਜਾਬ ਪੁਲਿਸ ਦੇ ਨੌਜਵਾਨ ਜਿਹੜਾ ਨਸ਼ੇ ਵੇਚਣ ਦੇ ਵਿੱਚ ਸ਼ਾਮਲ ਨੇ, ਉਹਨਾਂ ਤੇ ਵੀ ਕਾਰਵਾਈਆਂ ਹੁੰਦੀਆਂ ਨਜ਼ਰ ਆ ਰਹੀਆਂ। ਮੋਹਾਲੀ ਦੇ ਵਿੱਚ ਪੈਂਦੇ ਢਕੋਲੀ ਦੇ ਵਿੱਚ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਤਿੰਨ ਆਰੋਪੀਆਂ ਦੇ ਵਿੱਚੋਂ ਇੱਕ ਪੁਲਿਸ ਮੁਲਾਜ਼ਮ ਵੀ ਸ਼ਾਮਿਲ ਹੈ। ਇਹਨਾਂ ਕੋਲੋਂ ਭਾਰੀ ਮਾਤਰਾ ਵਿੱਚ ਚਰਸ ਮਿਲੀ ਹੈ। ਦੱਸਿਆ ਜਾ ਰਿਹਾ ਕਿ ਤਕਰੀਬਨ ਇੱਕ ਕਿਲੋ ਅੱਠ ਸੌ ਗ੍ਰਾਮ ਦੇ ਹਿਸਾਬ ਨਾਲ ਚਰਸ ਮਿਲੀ ਹੈ ਤੇ ਮੋਹਾਲੀ ਦੇ ਐਸਐਸਪੀ ਦੀਪਕ ਪਾਰਿਕ ਨੇ ਪ੍ਰੈਸ ਕਾਨਫਰੰਸ ਕਰਕੇ ਸਾਰੀ ਸਾਡੇ ਨਾਲ ਗੱਲਬਾਤ ਸਾਂਝੀ ਕੀਤੀ। ਤੁਹਾਨੂੰ
ਸਤਿ ਸ੍ਰੀ ਅਕਾਲ ਜੀ। ਸਾਡੀ ਜਿਹੜੀ ਪੰਜਾਬ ਸਰਕਾਰ ਦੀ ਤੇ ਪੰਜਾਬ ਪੁਲਿਸ ਦੀ ਜਿਹੜੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਸੇ ਲੜੀ ਦੇ ਵਿੱਚ ਸਾਡੇ ਜਿਹੜੇ ਪ੍ਰੋਬੇਸ਼ਨਰੀ ਡੀਐਸਪੀ ਆਫੀਸਰ ਹੈਗੇ ਹੈ ਪ੍ਰੀਤ ਕੰਵਲ, ਇਹ ਅੱਜ ਕੱਲ੍ਹ ਐਸਐਚਓ ਢਕੋਲੀ ਦੀ ਭੂਮਿਕਾ ਨਿਭਾ ਰਹੇ। ਇਹਨਾਂ ਦੇ ਨਾਲ ਡੀਐਸਪੀ ਸਾਹਿਬ ਜ਼ੀਰਕਪੁਰ, ਐਸਪੀਆਰ, ਇਹਨਾਂ ਦੀ ਟੀਮ ਨੇ ਕਾਫੀ ਅੱਛੀ ਇੱਕ ਕਾਮਯਾਬੀ ਨਸ਼ੇ ਦੇ ਖਿਲਾਫ ਹਾਸਿਲ ਕੀਤੀ ਹੈ, ਜਿਸ ਦੇ ਵਿੱਚ ਇਹਨਾਂ ਨੇ ਇੱਕ ਕਿਲੋ ਅੱਠ ਸੌ ਗ੍ਰਾਮ ਜਿਹੜੀ ਚਰਸ ਹੈਗੀ ਹੈ ਉਹ ਬਰਾਮਦ ਕੀਤੀ ਹੈ। ਇਸ ਦੇ ਵਿੱਚ ਇਹ ਵਿਅਕਤੀ ਇੱਕ ਜਿਹੜੀ ਪ੍ਰਾਇਮਰੀ ਜਾਣਕਾਰੀ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇਹ ਢਕੋਲੀ ਇਲਾਕੇ ਦੇ ਵਿੱਚ ਜਿਹੜੀ ਹੈਗੀ ਹੈ ਚਰਸ ਦੀ ਵਿਕਰੀ ਕਰਦੇ ਸੀਗੇ, ਯੂਥ ਨੂੰ ਇਹ ਚਰਸ ਵੇਚਦੇ ਸੀਗੇ। ਸੋ ਜਦੋਂ ਅਸੀਂ ਅੱਗੇ ਜਾ ਕੇ ਇਹਦੀ ਛਾਨਬੀਨ ਕੀਤੀ ਤਾਂ ਸਾਹਮਣੇ ਆਇਆ ਕਿ ਤਿੰਨ ਵਿਅਕਤੀ ਹੈਗੇ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੀ ਸ਼ਾਮਿਲ ਹੈ। ਉਸ ਪੁਲਿਸ ਮੁਲਾਜ਼ਮ ਨੂੰ ਵੀ ਅਸੀਂ ਜਿਹੜਾ ਹੈਗਾ, ਕਿਉਂਕਿ ਇਹ ਸਾਡਾ ਮਕਸਦ ਬਿਲਕੁਲ ਕਲੀਅਰ ਹੈ ਕਿ ਇਸ ਨਸ਼ੇ ਦੀ ਲੜਾਈ ਦੇ ਵਿੱਚ ਜਾਂ ਤੇ ਵਿਅਕਤੀ ਸਾਡੇ ਨਾਲ ਹੈ ਜਾਂ ਫਿਰ ਸਾਡੇ ਖਿਲਾਫ ਹੈ। ਸੋ ਜੋ ਵੀ ਸਾਡੇ ਖਿਲਾਫ ਹੈ, ਭਾਵੇਂ ਉਹ ਪੁਲਿਸ ਮੁਲਾਜ਼ਮ ਹੈ, ਭਾਵੇਂ ਕੋਈ ਹੋਰ ਵਿਅਕਤੀ ਹੈਗਾ, ਉਹਦੇ ਖਿਲਾਫ ਅਸੀਂ ਕਾਰਵਾਈ ਤੋਂ ਗੁਰੇਜ਼ ਨਹੀਂ ਕਰਾਂਗੇ। ਇਸ ਲਈ ਇਸ ਦੇ ਵਿੱਚ ਕਾਰਵਾਈ ਕਰਦੇ ਹੋਏ ਤਿੰਨ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ। ਪਹਿਲੇ ਵਿਅਕਤੀ ਦਾ ਨਾਮ ਗੁਰਜੀਤ ਸਿੰਘ ਹੈ, ਦੂਜੇ ਦਾ ਨਾਮ ਅੰਕੁਸ਼ਪਾਲ ਹੈ। ਇਹ ਗੁਰਜੀਤ ਸਿੰਘ ਜਿਹੜਾ ਹੈਗਾ ਮਨੀ ਮਾਜਰੇ ਦਾ ਰਹਿਣ ਵਾਲਾ ਹੈਗਾ, ਅੰਕੁਸ਼ਪਾਲ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਹੈਗਾ। ਦਵਿੰਦਰ ਕੁਮਾਰ ਜਿਹੜਾ ਤੀਜਾ ਦੋਸ਼ੀ ਹੈਗਾ, ਇਹ ਸੀਨੀਅਰ ਸਿਪਾਹੀ ਹੈਗਾ ਪੰਜਾਬ ਪੁਲਿਸ ਦੇ ਵਿੱਚ, ਬਿਆਸੀ ਬਟਾਲੀਅਨ ਦੇ ਨਾਲ ਇਹ ਜੁੜਿਆ ਹੋਇਆ। ਸੋ ਇਹ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਕੋਲੋਂ ਇੱਕ ਕਿਲੋ ਅੱਠ ਸੌ ਗ੍ਰਾਮ ਚਰਸ ਬਰਾਮਦ ਕੀਤੀ ਹੈ, ਇੱਕ ਐਕਟਿਵਾ ਹਰਿਆਣਾ ਨੰਬਰ ਦੀ ਵੀ ਬਰਾਮਦ ਕੀਤੀ ਗਈ ਹੈ। ਜਿਹੜੇ ਦੋਸ਼ੀ ਹੈਗੇ ਇਹ ਗੁਰਜੀਤ ਸਿੰਘ ਅਤੇ ਅੰਕੁਸ਼ਪਾਲ, ਦੋਨਾਂ ਤੇ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਪਰਚੇ ਜਿਹੜੇ ਹੈਗੇ ਉਹ ਹਿਮਾਚਲ ਪ੍ਰਦੇਸ਼ ਦੇ ਵਿੱਚ ਦਰਜ ਹੈ।
ਸਰ, ਪੁਲਿਸ ਮੁਲਾਜ਼ਮ ਦੀ ਕੀ ਭੂਮਿਕਾ ਸੀ ਇਹਨਾਂ ਦੇ ਮਾਮਲੇ ਵਿੱਚ?
ਦੇਖੋ ਜੀ, ਇਹ ਮੌਕੇ ਤੇ ਸਾਰੇ ਫੜੇ ਗਏ ਹੈ। ਤੋ ਇਹ ਪੁਲਿਸ ਮੁਲਾਜ਼ਮ ਜਿਹੜਾ ਹੈਗਾ ਆਪਣੀ ਡਿਊਟੀ ਤੋਂ ਕਈ ਦਿਨ ਦਾ ਗੈਰ ਹਾਜ਼ਰ ਚੱਲ ਰਿਹਾ ਸੀਗਾ ਔਰ ਇਸ ਕੰਮ ਦੇ ਵਿੱਚ ਇਹਨਾਂ ਦੇ ਨਾਲ ਜਿਹੜਾ ਹੈਗਾ ਸਾਹਮਣੇ ਆਇਆ ਹੈ। ਸੋ ਉਹਦੀ ਬਾਕੀ ਡੂੰਘਾਈ ਨਾਲ ਤਫਤੀਸ਼ ਕਰਕੇ ਜੋ ਭੂਮਿਕਾ ਹੋਏਗੀ ਸਾਹਮਣੇ।
ਸਰ, ਇਹ ਜਿਹੜਾ ਪੁਲਿਸ ਮੁਲਾਜ਼ਮ
ਨਾਲ ਸੰਬੰਧਿਤ ਸੀਗਾ, ਉੱਥੇ ਬਿਆਸੀ ਬਟਾਲੀਅਨ ਤੋਂ ਅਟੈਚ ਵੱਖ-ਵੱਖ ਥਾਵਾਂ ਤੇ ਡਿਊਟੀ ਲਈ ਹੁੰਦੇ ਰਹੇ। ਇਹ ਜਿਹੜੀ ਹੁਣ ਤੱਕ ਸਾਹਮਣੇ ਆਈ ਹੈ ਪੁੱਛਗਿੱਛ ਮੁੱਢਲੀ ਜਿਹੜੀ ਕੀਤੀ ਹੈ, ਇਹ ਬਾਹਰੋਂ ਲੈ ਕੇ ਆਉਂਦੇ ਸੀਗੇ, ਮੋਹਾਲੀ ਦੇ ਬਾਹਰ ਤੋਂ ਲਾ ਕੇ, ਔਰ ਐਗਜ਼ੈਕਟ ਕਿੱਥੋਂ ਲੈ ਕੇ ਆਉਂਦੇ ਸੀਗੇ ਉਹ ਅਸੀਂ ਆਫਟਰ ਤਫਤੀਸ਼ ਦੱਸਾਂਗੇ। ਲਾ ਕੇ ਜਿਹੜਾ ਇੱਥੇ ਹੋਟਲ ਦੇ ਵਿੱਚ ਕਈ ਵਾਰ ਕਮਰੇ ਲੈਂਦੇ ਸੀ, ਕਮਰੇ ਲੈ ਕੇ ਫਿਰ ਇਹਨਾਂ ਦੇ ਜਿਹੜੇ ਸੰਪਰਕ ਸੀਗੇ ਉਹਦੇ ਉਹਨਾਂ ਦੇ ਨਾਲ ਇਹ ਸੇਲ ਪਰਚੇਸ ਕਰਦੇ ਸੀਗੇ। ਸੋ ਇਹਨਾਂ ਦੇ ਜਿਹੜੇ ਫੋਨਸ ਹੈਗੇ, ਉਹਨਾਂ ਦੀ ਮੋਬਾਈਲ ਫੋਰੈਂਸਿਕ ਕਰਾਵਾਂਗੇ ਅਸੀਂ, ਕੰਟੈਕਟਸ ਵਗੈਰਾ ਦੇਖ ਕੇ ਅੱਗੇ ਇਹਨਾਂ ਨੇ ਬਾਇਰਸ ਕੌਣ ਹੈਗੇ, ਉਹਨਾਂ ਤੱਕ ਵੀ ਅਸੀਂ ਪਹੁੰਚਾਂਗੇ।
ਸਰ, ਬੇਸਿਕਲੀ ਬਾਈ ਪ੍ਰੋਫੈਸ਼ਨ ਕੀ ਕਰਦੇ?